ਪੇਸ਼ ਹੈ ਕਿਸਾਨ ਵੀਰਾਂ ਤੇ ਕਿਸਾਨ ਬੀਬੀਆਂ ਲਈ ਸਾਡਾ ਰੋਜ਼ਾਨਾ ਪ੍ਰੋਗਰਾਮ ਕਿਸਾਨ ਵਾਣੀ।
ਇਸ ਪ੍ਰੋਗਰਾਮ ਦੇ ਪ੍ਰਾਯੋਜਕ ਨੇ ਖੇਤੀ ਤੇ ਕਿਸਾਨ ਭਲਾਈ ਮੰਤਰਾਲਾ, ਭਾਰਤ ਸਰਕਾਰ।
ਕਿਸਾਨ ਵੀਰੋ ਤੇ ਕਿਸਾਨ ਭੈਣੋ, ਅੱਜ ਦਾ ਕਿਸਾਨ ਵਾਣੀ ਪ੍ਰੋਗਰਾਮ ਲੈ ਕੇ ਮੈਂ ਧਰਮਿੰਦਰ ਸੰਧੂ ਹਾਜ਼ਰ ਹਾਂ। ਅੱਜ ਦੇ ਕਿਸਾਨ ਵਾਣੀ ਪ੍ਰੋਗਰਾਮ ਦੇ ਵਿੱਚ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਕਰਨਾ ਹੈ, ਕਿਉਂਕਿ ਤੁਸੀਂ ਝੋਨੇ ਦੀ ਫਸਲ ਨੂੰ ਹੁਣ ਪਾਲ ਰਹੇ ਹੋ ਤੇ ਝੋਨੇ ਦੀ ਫਸਲ ਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਵੀ ਘੇਰ ਲੈਂਦੀਆਂ ਨੇ। ਖਾਸ ਤੌਰ ਦੇ ਉੱਤੇ ਕੀਟਾਂ ਦਾ ਹਮਲਾ ਹੁੰਦਾ ਤਾਂ ਉਹਦਾ ਪ੍ਰਬੰਧਨ ਵੀ ਬੜਾ ਜ਼ਰੂਰੀ ਹੈ ਤੇ ਕਈ ਵਾਰ ਸਾਨੂੰ ਜਾਣਕਾਰੀ ਸਾਰੀ ਹੁੰਦੀ ਹੈ ਪਰ ਇੰਨਾ ਨਹੀਂ ਪਤਾ ਹੁੰਦਾ ਕਿ ਕਿਹੜੀ ਦਵਾਈ ਕਿੱਥੇ ਕਾਰਗਰ ਹੋ ਸਕਦੀ ਹੈ, ਕਿੰਨੀ ਕੁ ਉਹਦੀ ਮਿਕਦਾਰ ਹੋਣੀ ਚਾਹੀਦੀ ਹੈ ਤੇ ਕਿਹੜੇ ਕੀੜੇ ਨੇ ਕਿਹੜੀ ਦਵਾਈ ਦੇ ਨਾਲ ਕੰਟਰੋਲ ਕੀਤੇ ਜਾ ਸਕਦੇ ਨੇ ਤੇ ਕੀੜਿਆਂ ਦੀ ਪਹਿਚਾਣ ਕਰਨੀ ਵੀ ਬਹੁਤ ਜ਼ਰੂਰੀ ਹੈ। ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਅੱਜ ਅਸੀਂ ਸਟੂਡੀਓ ਦੇ ਵਿੱਚ ਸੱਦਾ ਦਿੱਤਾ ਹੈ ਡਾਕਟਰ ਜਸਪ੍ਰੀਤ ਸਿੰਘ ਹੋਰਾਂ ਨੂੰ, ਜੋ ਖੇਤੀਬਾੜੀ ਵਿਕਾਸ ਅਫਸਰ ਨੇ ਤੇ ਭੁੰਨਰਹੇੜੀ ਵਿਖੇ ਤੈਨਾਤ ਨੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਸਰ।
ਡਾਕਟਰ ਸਾਹਿਬ, ਜਿਸ ਤਰ੍ਹਾਂ ਅੱਜ ਦਾ ਵਿਸ਼ਾ ਹੈ ਜੀ ਝੋਨੇ ਦੀ ਫਸਲ ਵਿੱਚ ਸੰਯੁਕਤ ਕੀਟ ਪ੍ਰਬੰਧਨ, ਤੇ ਕਿਸਾਨ ਵੀਰ ਹੁਣ ਆਪਣੇ ਇਹਨਾਂ ਰੁਝੇਵਿਆਂ ਦੇ ਵਿੱਚ ਹੀ ਰੁੱਝੇ ਹੋਏ ਨੇ। ਇੱਕ ਤਾਂ ਉਹਨਾਂ ਨੇ ਨਦੀਨ ਬਾਹਰ ਕੱਢਣੇ ਹੁੰਦੇ ਨੇ ਤੇ ਉਸ ਤੋਂ ਇਲਾਵਾ ਕੀਟਾਂ ਤੋਂ, ਕੀੜਿਆਂ ਤੋਂ ਆਪਣੀ ਫਸਲ ਦਾ ਬਚਾਅ ਕਰਨਾ ਹੁੰਦਾ ਹੈ, ਕਿਉਂਕਿ ਮੁੰਜਰਾਂ ਨਿਕਲਣ ਵਾਲੀਆਂ ਨੇ ਤੇ ਉਹਦਾ ਝਾੜ ਦੇ ਉੱਤੇ ਵੀ ਕਹਿੰਦੇ ਸਿੱਧਾ ਅਸਰ ਪੈਂਦਾ ਜੇਕਰ ਆਪਾਂ ਕੀੜਿਆਂ ਦਾ ਪ੍ਰਬੰਧਨ ਸਹੀ ਤਰੀਕੇ ਨਾਲ ਨਾ ਕਰ ਸਕੀਏ। ਤੇ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਇਹੀ ਕਿ ਆਪਾਂ ਪ੍ਰਬੰਧਨ ਕਿਵੇਂ ਕਰਨਾ ਹੈ ਤੇ ਖਾਸ ਤੌਰ ਦੇ ਉੱਤੇ ਕੀੜੇ ਕਿਹੜੇ-ਕਿਹੜੇ ਨੇ ਜਿਹੜੇ ਝੋਨੇ ਦੀ ਫਸਲ ਨੂੰ ਨੁਕਸਾਨ ਪਹੁੰਚਾਉਂਦੇ ਨੇ?
ਸਰ, ਇਹ ਜਿਹੜਾ ਆਪਣਾ ਵਿਸ਼ਾ ਹੈ ਵੀ ਕੀੜਿਆਂ ਦੀ ਜਿਹੜੀ ਸਮੱਸਿਆ ਕਿਸਾਨ ਵੀਰਾਂ ਦੇ ਖੇਤਾਂ ਵਿੱਚ ਆਉਂਦੀ ਆ, ਅਕਸਰ ਆਪਣੇ ਜਿਹੜੇ ਇਸ ਵਕਤ ਜੋ ਆਪਣੇ ਪੰਜਾਬ ਦਾ ਜਾਂ ਜਿਹੜਾ ਪੌਣ ਪਾਣੀ ਹੈ, ਇੱਥੇ ਇਸ ਵਕਤ ਲਗਭਗ ਆਪਣੇ ਜ਼ਿਆਦਾ ਹਮਲਾ ਜਿਹੜਾ ਹੁੰਦਾ ਹੈ ਉਹ ਜਾਂ ਤਾਂ ਪੱਤਾ ਲਪੇਟ ਸੁੰਡੀ ਦਾ ਹੋ ਜਾਂਦਾ ਹੈ, ਜਾਂ ਫਿਰ ਗੋਭ ਦੀ ਸੁੰਡੀ ਆਪਾਂ ਖੇਤਾਂ ਵਿੱਚ ਆਪਾਂ ਦੇਖਦੇ ਹਾਂ ਵੀ ਹਮਲਾ ਹੋ ਗਿਆ ਜਾਂ ਫਿਰ ਕਿਤੇ ਕਿਤੇ ਟਿੱਡਿਆਂ ਦੀ ਸਮੱਸਿਆ ਆਪਣੇ ਖੇਤਾਂ ਵਿੱਚ ਅਕਸਰ ਆ ਜਾਂਦੀ ਹੈ ਇਸ ਤੋਂ ਇਲਾਵਾ ਵੀ ਕਈ ਕਿਸਮ ਦੇ ਕੀੜੇ ਕਿਸਾਨ ਵੀਰਾਂ ਦੀ ਜਿਹੜੀ ਫਸਲ ਹੈ ਉਹਨੂੰ ਨੁਕਸਾਨ ਪਹੁੰਚਾ ਸਕਦੇ ਨੇ, ਜਿਵੇਂ ਕਿ ਰਾਈਸ ਹਿਸਪਾ ਆ ਜਾਂਦਾ ਜਿਹਨੂੰ ਭੁੰਡੀ ਕਿਹਾ ਜਾਂਦਾ ਹੈ, ਰੂਟ ਵੀਵਲ ਜੋ ਕਿ ਖਾਸ ਤੌਰ ਤੇ ਪੂਰੇ ਪੰਜਾਬ ਦੇ ਖਾਸ ਤੌਰ ਤੇ ਜਿਹੜਾ ਰਾਜਪੁਰਾ ਏਰੀਆ ਇੱਥੇ ਪਾਈ ਗਈ ਆ।
ਜੀ, ਜੀ। ਜੀ।
ਇਸ ਤੋਂ ਇਲਾਵਾ ਇੱਕ ਰਾਈਸ ਗੰਦੀ ਬਗ ਵੀ ਆਉਂਦਾ। ਪਰ ਜਿਹੜੇ ਮੁੱਖ ਤੌਰ ਤੇ ਜੋ ਕਿਸਾਨ ਵੀਰਾਂ ਦੇ ਖੇਤਾਂ ਵਿੱਚ ਆਪਾਂ ਆਮ ਤੌਰ ਤੇ ਜੋ ਸਮੱਸਿਆ ਆ ਜਾਂਦੀ ਹੈ, ਇੱਕ ਤਾਂ ਪੱਤਾ ਲਪੇਟ ਸੁੰਡੀ ਦੀ ਬਹੁਤ ਜ਼ਿਆਦਾ ਸਮੱਸਿਆ, ਜਿੱਦਾਂ ਕਿ ਪਿਛਲੇ ਸਾਲ ਇਹ ਖਾਸ ਤੌਰ ਤੇ ਬਹੁਤ ਵੱਡੀ ਸਮੱਸਿਆ ਆ ਗਈ ਸੀ ਪੱਤਾ ਲਪੇਟ ਦੀ ਤੇ ਗੋਭ ਦੀ ਸੁੰਡੀ ਦੀ, ਕਿਉਂਕਿ ਪਿਛਲੇ ਸਾਲ ਜਦੋਂ ਹੜ੍ਹ ਆਏ ਸੀਗੇ, ਹੜ੍ਹ ਆਉਣ ਦੇ ਕਾਰਨ ਕਿਸਾਨ ਵੀਰਾਂ ਦੇ ਖੇਤਾਂ ਵਿੱਚ ਜਿਹੜੀਆਂ ਪਨੀਰੀਆਂ ਸੀ, ਬਹੁਤ ਮੁਸ਼ਕਿਲ ਨਾਲ ਕਿਸਾਨ ਵੀਰਾਂ ਨੇ ਮਿਹਨਤ ਕਰਕੇ ਉਹ ਪਨੀਰੀਆਂ ਦਾ ਬੰਦੋਬਸਤ ਕੀਤਾ। ਫਿਰ ਕੁਝ ਕੁ ਪਨੀਰੀਆਂ ਵੱਧ ਉਮਰ ਦੀਆਂ ਹੋਣ ਕਰਕੇ ਉੱਥੇ ਕਿਸਾਨ ਵੀਰਾਂ ਵੱਲੋਂ ਯੂਰੀਆ ਦੀ ਮਾਤਰਾ ਜਿਹੜੀ ਸੀ ਉਹ ਵੱਧ ਵਰਤਣੀ ਪਈ, ਜਿਸ ਕਰਕੇ ਇਹਨਾਂ ਕੀਟਾਂ ਦੀ ਜਿਹੜੀ ਸਮੱਸਿਆ ਸੀ ਉਹ ਬਹੁਤ ਜ਼ਿਆਦਾ ਆਈ ਹੈ।
ਜੀ।
ਖਾਸ ਤੌਰ ਤੇ ਜਿਹੜੀ ਇਸ ਵਕਤ ਖੇਤਾਂ ਵਿੱਚ ਅਕਸਰ ਸਾਨੂੰ ਕਿਸਾਨ ਵੀਰਾਂ ਨਾਲ ਸਾਡਾ ਰਾਬਤਾ ਹੁੰਦਾ ਹੈ, ਕਿਸਾਨ ਵੀਰ ਕਹਿੰਦੇ ਨੇ ਜੀ ਪੱਤਾ ਲਪੇਟ ਸੁੰਡੀ ਦਾ ਜੀ ਹਮਲਾ ਹੋ ਗਿਆ ਜਾਂ ਗੋਭ ਦੀ ਸੁੰਡੀ ਜੀ ਆ ਗਈ, ਵੀ ਕੀ ਕੀਤਾ ਜਾਵੇ ਜੀ। ਤਾਂ ਕਿਸਾਨ ਵੀਰੋ, ਇਹਦਾ ਜਦੋਂ ਵੀ ਤੁਹਾਡੇ ਖੇਤਾਂ ਵਿੱਚ ਇਹਨਾਂ ਕੀੜਿਆਂ ਦਾ ਹਮਲਾ ਹੁੰਦਾ ਹੈ ਤਾਂ ਤੁਸੀਂ ਪਹਿਲਾਂ ਤਾਂ ਉਹਦੀ ਦੇਖਣਾ ਹੈ ਵੀ ਕਿਸ ਕੀੜੇ ਦੀ ਜਿਹੜੀ ਸਮੱਸਿਆ ਆ ਰਹੀ ਹੈ, ਕਿਉਂਕਿ ਕਈ ਵਾਰੀ ਕਈ ਕਿਸਾਨ ਵੀਰਾਂ ਦੇ ਖੇਤਾਂ ਵਿੱਚ ਪੱਤਾ ਲਪੇਟ ਦੀ ਜਗ੍ਹਾ ਉਹ ਸਮੱਸਿਆ ਸੀਗੀ ਜੀ ਹਿਸਪਾ ਦੀ, ਉਹਦੇ ਵਿੱਚ ਵੀ ਜਿਹੜੀ ਚਿੱਟੀ ਧਾਰੀਆਂ ਪੈ ਜਾਂਦੀਆਂ ਇਸ ਲਈ ਜਿਹੜੀ ਕੀੜੇ ਦੀ ਪਹਿਚਾਣ ਹੈ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕੀੜੇ ਦੀ ਪਹਿਚਾਣ ਤੋਂ ਬਾਅਦ ਫਿਰ ਉਸ ਦੇ ਜਿਹੜਾ ਇੱਕ ETL ਦੀ ਆਪਾਂ ਜੇ ਗੱਲ ਕਰੀਏ, ਇਕਨੋਮਿਕ ਥ੍ਰੈਸ਼ਹੋਲਡ ਲੈਵਲ, ਆਰਥਿਕ ਕਗਾਰ ਲੈਵਲ, ਜੇ ਉਹ ਕੀੜਾ ਉਸ ਆਰਥਿਕ ਕਗਾਰ ਲੈਵਲ ਤੋਂ ਘੱਟ ਹੈ ਫਿਰ ਆਪਾਂ ਨੂੰ ਕੋਈ ਵੀ ਕੀਟਨਾਸ਼ਕ ਜਾਂ ਕੋਈ ਵੀ ਆਪਾਂ ਨੂੰ ਇੰਟਰਵੈਂਸ਼ਨ ਕਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਜੇ ਆਪਾਂ ਉਹਦੀ ਇਸਤੇਮਾਲ ਕਰਾਂਗੇ ਤਾਂ ਉਸ ਦਵਾਈ ਦਾ ਜਾਂ ਤਰੀਕੇ ਦਾ ਆਪਾਂ ਨੂੰ ਮੁੱਲ ਨਹੀਂ ਮੋੜੂਗਾ ਜੀ।
ਜੀ। ਜੀ। ਜੀ, ਜੀ। ਤੇ ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਪੱਤਾ ਲਪੇਟ ਸੁੰਡੀ ਦੀ ਗੱਲ ਕੀਤੀ ਹੈ, ਗੋਭ ਦੀ ਸੁੰਡੀ ਦੀ ਗੱਲ ਕੀਤੀ ਹੈ, ਇਹਦੇ ਲੱਛਣ ਕਿਵੇਂ ਨਜ਼ਰ ਆਉਂਦੇ ਨੇ, ਕੀ ਪਹਿਚਾਣ ਹੈ ਇਹਦੀ ਤੇ ਕਿਸ ਤਰ੍ਹਾਂ ਦੇ ਨਾਲ ਝੋਨੇ ਦੀ ਫਸਲ ਨੂੰ ਜਾਂ ਝੋਨੇ ਦੇ ਬੂਟੇ ਨੂੰ ਆਪਣਾ ਸ਼ਿਕਾਰ ਬਣਾਉਂਦੀ ਹੈ?
ਜੀ, ਇਹ ਖਾਸ ਤੌਰ ਤੇ ਜਿੱਦਾਂ ਹੁਣ ਮੌਸਮ ਵਿੱਚ ਜਿੱਥੇ ਨਮੀ ਹੋਵੇ, ਜਿੱਥੇ ਤਾਪਮਾਨ ਥੋੜਾ ਜਿਹਾ ਵੱਧਦਾ, ਹਾਈ ਟੈਂਪਰੇਚਰ, ਹਾਈ ਹਿਊਮਿਡਿਟੀ ਆਪਾਂ ਕਹਿ ਦਿੰਦੇ ਹਾਂ ਉਸ ਸਥਿਤੀ ਵਿੱਚ ਖਾਸ ਤੌਰ ਤੇ ਹੁਣ ਦਾ ਜਿਹੜਾ ਸਮਾਂ ਅਗਸਤ ਸਤੰਬਰ ਦਾ, ਇਸ ਸਮੇਂ ਇਹਨਾਂ ਦਾ ਹਮਲਾ ਬਹੁਤ ਜ਼ਿਆਦਾ ਹੁੰਦਾ ਤੇ ਖਾਸ ਤੌਰ ਤੇ ਉਹਨਾਂ ਖੇਤਾਂ ਵਿੱਚ ਇਹ ਥੋੜਾ ਜਿਹਾ ਹਮਲਾ ਜ਼ਿਆਦਾ ਹੋ ਜਾਂਦਾ ਜਿੱਥੇ ਆਪਾਂ ਖਾਦਾਂ ਦੀ ਮਿਕਦਾਰ, ਖਾਸ ਤੌਰ ਤੇ ਜਿਹੜੀ ਯੂਰੀਆ ਆਪਾਂ ਖੇਤਾਂ ਵਿੱਚ ਵਰਤਦੇ ਹਾਂ, ਉਹਦੀ ਮਿਕਦਾਰ ਜੇ ਜ਼ਿਆਦਾ ਹੁੰਦੀ ਹੈ, ਜਾਂ ਆਪਾਂ ਜਿਹੜਾ ਪਾਣੀ ਲਾ ਰਹੇ ਹਾਂ ਉਹ ਬਹੁਤ ਜ਼ਿਆਦਾ ਆਪਾਂ ਖੜਾ ਰੱਖ ਰਹੇ ਹਾਂ, ਉਹਨੂੰ ਸੁਕਾ ਹੀ ਨਹੀਂ ਰਹੇ, ਸੁਕਾ ਸੁਕਾ ਕੇ ਨਹੀਂ ਲਾ ਰਹੇ, ਫਿਰ ਵੀ ਇਹ ਜਿਹੜੇ ਕੀਟਾਂ ਦਾ ਹਮਲਾ ਜਿਹੜਾ ਜ਼ਿਆਦਾ ਹੁੰਦਾ ਜਿਹੜਾ ਕਿਸਾਨ ਵੀਰੋ ਪੱਤਾ ਲਪੇਟ ਸੁੰਡੀ, ਤੁਸੀਂ ਜਾਣਦੇ ਹੋ ਵੀ ਪੱਤਾ ਲਪੇਟ ਸੁੰਡੀ ਵਿੱਚ ਜਿਹੜਾ ਪੱਤੇ ਨੂੰ ਲਪੇਟ ਕੇ ਜਿਹੜਾ ਇਹ ਕੀੜਾ ਹੈ ਉਹ ਖੁਰਚ ਖੁਰਚ ਕੇ ਅੰਦਰੋਂ ਖਾਂਦਾ ਹੈ, ਜਿਸ ਨਾਲ ਕਿ ਚਿੱਟੀਆਂ ਧਾਰੀਆਂ ਆਪਾਂ ਨੂੰ ਨਜ਼ਰ ਆਉਂਦੀਆਂ ਨੇ।
ਜੀ, ਜੀ। ਜੀ।
ਉਸ ਨਾਲ ਕੀ ਹੋ ਜਾਂਦਾ ਵੀ ਕਿਉਂਕਿ ਚਿੱਟੀਆਂ ਧਾਰੀਆਂ ਪੈ ਗਈਆਂ, ਫੋਟੋਸਿੰਥੇਸਿਸ ਨਹੀਂ ਹੋਇਆ, ਖਾਣੇ ਦੀ ਜਿਹੜੀ ਪ੍ਰਕਿਰਿਆ ਉਹ ਘਟ ਜਾਂਦੀ ਹੈ ਬਣਾਉਣ ਦੀ, ਤੇ ਜਿਹੜਾ ਆਪਣੇ ਝਾੜ ਵਿੱਚ ਅਖੀਰ ਵਿੱਚ ਜਾ ਕੇ ਨੁਕਸਾਨ ਹੋ ਜਾਂਦਾ।
ਇਸੇ ਤਰ੍ਹਾਂ ਜੇ ਆਪਣੇ ਗੋਭ ਦੀ ਸੁੰਡੀ ਦੀ ਆਪਾਂ ਗੱਲ ਕਰੀਏ, ਗੋਭ ਦੀ ਸੁੰਡੀ ਜਿੱਥੋਂ ਬੂਟੇ ਦੇ ਵਿੱਚ ਜਾਂਦੀ ਹੈ, ਉਹ ਸੁਰਾਖ ਕਰਕੇ ਉਹ ਅੰਦਰ ਉਹਦੇ ਹਮਲਾ ਕਰਦੀ ਹੈ ਤੇ ਅੰਦਰੋਂ ਉਹਨੂੰ ਖਾਂਦੀ ਹੈ।
ਜੀ। ਹੂੰ। ਹੂੰ। ਜੀ।
ਤੇ ਉੱਥੇ ਫਿਰ ਜਿਹਨੂੰ ਆਪਾਂ ਡੈੱਡ ਹਾਰਟਸ ਕਹਿੰਦੇ ਆ ਵੀ ਉਹ ਆਪਣੀਆਂ ਗੋਭਾਂ ਸੁੱਕਣ ਲੱਗ ਪੈਂਦੀਆਂ ਨੇ। ਸੁੱਕਣ ਕਰਕੇ ਆਪਣਾ ਜਿਹੜਾ ਆਪਾਂ ਦੇਖ ਰਹੇ ਹਾਂ ਵੀ ਉਹ ਬੂਟਾ ਹੈ ਜਿਹੜਾ ਉਹ ਮਰ ਵੀ ਜਾਂਦਾ ਤੇ ਅਖੀਰ ਵਿੱਚ ਜਾ ਕੇ ਜਦੋਂ ਪੇਡਾ ਵੱਡਾ ਹੁੰਦਾ ਹੈ, ਉਦੋਂ ਵਾਈਟ ਈਅਰਸ ਆਪਾਂ ਕਹਿੰਦੇ ਹਾਂ ਵੀ ਜਿਹੜੀਆਂ ਮੁੰਜਰਾਂ ਨੇ ਵੀ ਉਹ ਚਿੱਟੀਆਂ ਨਿਕਲ ਆਈਆਂ ਜੀ।
ਜੀ। ਹੂੰ। ਜੀ।
ਤੇ ਇਸ ਤਰੀਕੇ ਨਾਲ ਫਿਰ ਗੋਭ ਦੀ ਸੁੰਡੀ ਹੈ ਜਿਹੜੀ ਉਹ ਹਮਲਾ ਕਰਦੀ ਹੈ।
ਜੀ।
ਤੇ ਇਹਦੇ ਵਿੱਚ ਕਈ ਵਾਰੀ ਕਿਸਾਨ ਵੀਰ ਆਪਾਂ ਦੇਖਦੇ ਹਾਂ ਵੀ ਆਪਣੇ ਪੱਤੇ ਚਿੱਟੇ ਜਿਹੇ ਹੋ ਰਹੇ ਨੇ।
ਹੂੰ।
ਉਹ ਚਿੱਟੇ ਹੋਣ ਦਾ ਕਾਰਨ ਕਈ ਕਿਸਾਨ ਵੀਰਾਂ ਨੂੰ ਲੱਗਦਾ ਵੀ ਇਹ ਜੀ ਪੱਤਾ ਲਪੇਟ ਸੀ, ਪਰ ਕਈ ਵਾਰੀ ਉਹ ਆਇਰਨ ਦੀ ਘਾਟ ਕਰਕੇ ਵੀ ਪੱਤੇ ਨੇ ਜਿਹੜੇ ਉਹ ਚਿੱਟੇ ਹੋ ਸਕਦੇ ਨੇ।
ਜੀ।
ਇਸ ਲਈ ਪਹਿਚਾਣ ਬਹੁਤ ਜ਼ਰੂਰੀ ਹੈ ਵੀ ਕਿਹੜੇ ਕੀੜੇ ਦਾ ਹਮਲਾ ਖੇਤ ਵਿੱਚ ਹੋਇਆ ਹੈ, ਕਿਸ ਕਗਾਰ 'ਤੇ ਹੈ, ਉਹ ਆਪਣਾ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੁੰਦੀ ਹੈ।
ਹੂੰ। ਜੀ ਬਿਲਕੁਲ। ਕਿਸਾਨ ਵੀਰੋ, ਤੁਸੀਂ ਖੇਤ ਦੇ ਵਿੱਚ ਗੇੜਾ ਤਾਂ ਰੱਖਦੇ ਹੋ ਕਿਉਂਕਿ ਫਸਲ ਨੂੰ ਆਪਣੇ ਪੁੱਤਾਂ ਵਾਂਗ ਪਾਲਣਾ ਪੈਂਦਾ ਹੈ ਤੇ ਘੱਟੋ ਘੱਟ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਹੈ ਕਿ ਇੱਕ ਤੁਸੀਂ ਨਿਰੀਖਣ ਜ਼ਰੂਰ ਕਰਿਆ ਕਰੋ। ਜਦੋਂ ਵੀ ਤੁਸੀਂ ਖੇਤ ਦੇ ਵਿੱਚ ਜਾਓ ਤਾਂ ਬੂਟਾ ਤੁਹਾਨੂੰ ਲੱਗੇ ਕਿ ਸੁੱਕਣ ਲੱਗ ਪਿਆ ਹੈ, ਮੁਰਝਾਉਣ ਲੱਗ ਪਿਆ ਜਾਂ ਉਹਦਾ ਰੰਗ ਬਦਲਣ ਲੱਗ ਪਿਆ, ਤਾਂ ਫਿਰ ਇਹ ਲੱਛਣ ਵੀ ਹੋ ਸਕਦੇ ਨੇ ਕਿ ਉਹਦੇ ਉੱਤੇ ਗੋਭ ਦੀ ਸੁੰਡੀ ਜਾਂ ਪੱਤਾ ਲਪੇਟ ਸੁੰਡੀ ਦਾ ਹਮਲਾ ਹੋ ਚੁੱਕਿਆ ਹੈ। ਤੇ ਡਾਕਟਰ ਸਾਹਿਬ, ਇੱਕ ਹੌਪਰ ਹੁੰਦਾ ਹੈ ਜਿਹਨੂੰ ਆਪਾਂ ਚਿੱਟੀ ਪਿੱਠ ਵਾਲਾ ਟਿੱਡਾ ਵੀ ਕਹਿ ਦਿੰਦੇ ਹਾਂ ਉਹ ਵੀ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਲੈ ਕੇ ਆਉਂਦਾ ਹੈ।
ਜੀ।
ਉਹਦੇ ਬਾਰੇ ਥੋੜ੍ਹਾ ਜਿਹਾ ਕਿਸਾਨ ਵੀਰਾਂ ਨੂੰ ਜ਼ਰੂਰ ਜਾਗਰੂਕ ਕਰੋ।
ਜੀ, ਜਿਹੜਾ ਇਹ ਹੌਪਰ ਜੋ ਪਲਾਂਟ ਹੌਪਰ ਆਪਣੇ ਅਕਸਰ ਖੇਤਾਂ ਵਿੱਚ ਜੋ ਟਿੱਡੇ ਜਾਂ ਆਪਾਂ ਕਹਿ ਦਿੰਦੇ ਹਾਂ ਵੀ ਹਮਲਾ ਹੋ ਗਿਆ ਟਿੱਡਿਆਂ ਦਾ, ਇਹ ਖਾਸ ਤੌਰ 'ਤੇ ਜਿਹੜੇ ਦੋ ਕਿਸਮ ਦੇ ਆਪਣੇ ਹਮਲਾ ਹੁੰਦਾ।
ਹੂੰ।
ਇੱਕ ਹੁੰਦਾ ਜੀ ਭੂਰੀ ਪਿੱਠ ਵਾਲਾ ਜਿਹੜਾ ਟਿੱਡਾ ਹੈ, ਬਰਾਊਨ ਪਲਾਂਟ ਹੌਪਰ, ਜਾਂ ਇੱਕ ਚਿੱਟੀ ਪਿੱਠ ਵਾਲਾ ਜਿਹੜਾ ਹੌਪਰ ਹੈ ਉਹਦਾ ਹਮਲਾ ਹੋ ਜਾਂਦਾ।
ਜੀ। ਹੂੰ।
ਉਸ ਹਮਲੇ ਵਿੱਚ ਕੀ ਹੁੰਦਾ ਵੀ ਜਿਹੜੀ ਫਸਲ ਹੈ ਉਹ ਧੌੜੀਆਂ ਵਿੱਚ ਸੁੱਕਣ ਲੱਗ ਪੈਂਦੀ ਹੈ, ਕਿਉਂਕਿ ਇਹ ਜਿਹੜੇ ਹੌਪਰ ਨੇ ਇਹ ਬੂਟੇ ਦਾ ਰਸ ਚੂਸਦੇ ਨੇ।
ਜੀ। ਹੂੰ।
ਰਸ ਚੂਸਣ ਕਰਕੇ ਉਹਦੇ ਵਿੱਚ ਜਿਹੜਾ ਪੂਰੇ ਉਹਦੇ ਵਿੱਚ ਖਾਣੇ ਦੀ ਟਰਾਂਸਲੋਕੇਸ਼ਨ ਹੁੰਦੀ ਹੈ ਉਹ ਰੁਕ ਪੈਂਦੀ ਹੈ।
ਹੂੰ। ਹੂੰ। ਹੂੰ।
ਉਹਦੇ ਕਰਕੇ ਫਿਰ ਜਿਹੜਾ ਇਹ ਧੌੜੀਆਂ ਵਿੱਚ ਆਪਾਂ ਨਜ਼ਰ ਆ ਰਿਹਾ ਕਿ ਇਹ ਸੁੱਕ ਗਿਆ, ਅਤੇ ਨਾਲ ਦੀ ਨਾਲ ਇਹ ਜਿਹੜਾ ਇਹ ਰਸ ਚੂਸਕ ਕੀੜੇ ਜਿਹੜੇ ਟਿੱਡੇ ਨੇ ਇਹ ਵਾਇਰਸ ਨੂੰ ਵੀ ਟਰਾਂਸਮਿਟ ਕਰਦੇ ਨੇ।
ਹੂੰ। ਜੀ।
ਜਿੱਦਾਂ ਕਿ ਆਪਾਂ ਪਿਛਲੇ ਸਾਲ ਆਪਾਂ ਦੇਖਿਆ ਸੀਗਾ, ਪਿਛਲੇ ਤੋਂ ਪਿਛਲੇ ਸਾਲ ਇਹ ਕਾਫੀ ਸਮੱਸਿਆ ਆਈ ਸੀ ਵੀ ਫਸਲ ਹੈ ਜਿਹੜੀ ਉਹ ਮਧਰੀ ਰਹਿ ਗਈ ਸੀ।
ਹੂੰ।
ਉਹਦਾ ਮੇਨ ਕਾਰਨ ਸੀਗਾ ਜਿਹੜਾ ਇਹ ਚਿੱਟੀ ਪਿੱਠ ਵਾਲਾ ਜਿਹੜਾ ਟਿੱਡਾ, ਉਹ ਇੱਕ ਜਿਹੜਾ ਵਾਇਰਸ ਰੋਗ ਉਹਨੇ ਟਰਾਂਸਮਿਟ ਕੀਤਾ ਸੀ, ਜੋ ਕਿ ਇੱਕ ਨਰੋਏ ਬੂਟੇ ਵਿੱਚ ਇੱਕ ਬਿਮਾਰੀ ਵਾਲੇ ਬੂਟੇ ਤੋਂ ਜਦੋਂ ਉਹ ਇੱਕ ਨਰੋਏ ਬੂਟੇ 'ਤੇ ਬਹਿੰਦਾ ਸੀ, ਉਹ ਰਸ ਚੂਸ ਕੇ ਉਹ ਵਾਇਰਸ ਟਰਾਂਸਮਿਟ ਕਰ ਦਿੰਦਾ ਸੀ।
ਹੂੰ। ਜੀ।
ਇਸ ਲਈ ਹੀ PAU ਵੱਲੋਂ ਰੈਕਮੈਂਡੇਸ਼ਨ ਵੀ ਆਈ ਸੀ ਵੀ ਜਦੋਂ ਵੀ ਪਨੀਰੀ ਵਿੱਚ ਵੀ ਖਾਸ ਤੌਰ 'ਤੇ ਖੜ੍ਹੀ ਫਸਲ ਵਿੱਚ ਵੀ ਆਪਾਂ ਟਿੱਡਿਆਂ ਵਾਸਤੇ ਇੱਕ ਪ੍ਰੀਵੈਂਟਿਵ ਸਪਰੇਅ ਅਤੇ ਉਸ ਤੋਂ ਬਾਅਦ ਜਦੋਂ ਵੀ ਤੁਹਾਨੂੰ ਟਿੱਡਾ ਨਜ਼ਰ ਆਉਂਦਾ ਤਾਂ ਇੱਕ ਆਪਾਂ ਕੀਟਨਾਸ਼ਕ ਦੀ ਸਪਰੇਅ ਜ਼ਰੂਰ ਕਰ ਦਈਏ ਤਾਂ ਕਿ ਜਿਹੜੀ ਇਹ ਸਮੱਸਿਆ ਮਧਰੇਪਨ ਦੀ ਅੱਗੇ ਨਾ ਫੈਲੇ।
ਹੂੰ ਜੀ। ਹੂੰ
ਅਤੇ ਕਿਉਂਕਿ ਜਿਹੜੇ ਇਹ ਟਿੱਡੇ ਨੇ ਇਹ ਇੱਕ ਵਾਰੀ ਆ ਜਾਣ, ਫਿਰ ਜਿੱਥੇ ਇਹ ਵਾਇਰਸ ਟਰਾਂਸਮਿਟ ਕਰ ਦੇਣਗੇ ਉਹ ਬੂਟਾ ਨਰੋਆ ਨਹੀਂ ਜੀ ਹੁੰਦਾ, ਇਹਦਾ ਬਾਅਦ ਵਿੱਚ ਕੋਈ ਇਲਾਜ ਨਹੀਂ ਹੁੰਦਾ।
ਜੀ। ਹੂੰ
ਇਸ ਲਈ ਆਪਾਂ ਨੂੰ ਪਹਿਲਾਂ ਹੀ ਇਹਦਾ ਕੰਟਰੋਲ ਜਿਹੜਾ ਹੈ ਉਹ ਕਰਨਾ ਪੈਣਾ।
ਜੀ।
ਇਹਦੇ ਵਾਸਤੇ ਆਪਾਂ ਕੈਮੀਕਲ ਇਨਸੈਕਟੀਸਾਈਡਸ ਜੋ ਆਪਾਂ ਯੂਜ਼ ਕਰਦੇ ਹਾਂ, ਬਟ ਉਹ ਵੀ ਆਪਾਂ ਬਾਅਦ ਉਸ ਟਾਈਮ 'ਤੇ ਯੂਜ਼ ਕਰਨੇ ਨੇ ਜਦੋਂ ਆਪਾਂ ਦੇਖ ਲਿਆ ਹੋਵੇ ਵੀ 100 ਵਿੱਚੋਂ ਜਿਹੜੇ ਇਹ 5 ਜਿਹੜੇ ਬੂਟੇ ਨੇ, 5 ਬੂਟਿਆਂ ਵਿੱਚ ਇਹ ਟਿੱਡੇ ਨਜ਼ਰ ਆ ਰਹੇ ਨੇ।
ਹੂੰ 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 ਜੀ।
ਆਪਾਂ ਬੂਟਿਆਂ ਨੂੰ 30 ਦਿਨਾਂ ਤੋਂ ਬਾਅਦ ਹਰ ਹਫਤੇ ਉਹਨੂੰ ਆਪਾਂ ਟੈਪ ਕਰਕੇ ਦੇਖਣਾ ਹੈ, ਟੇਢੇ ਕਰਕੇ ਵੀ ਉਹਦੇ ਵਿੱਚ ਜਿਹੜੇ ਟਿੱਡੇ ਨੇ ਉਹ ਨਜ਼ਰ ਆ ਰਹੇ ਨੇ।
ਹੂੰ
ਜੇ ਉਹ 5 ਤੋਂ ਆਰਥਿਕ ਆਕਾਰ ਤੋਂ ਜ਼ਿਆਦਾ ਆ ਗਿਆ, ਫਿਰ ਆਪਾਂ ਜ਼ਰੂਰ ਇਹ ਜਿਹੜੀ ਹੈ ਆਪਾਂ ਇਨਸੈਕਟੀਸਾਈਡ ਹੈ ਜਿਹੜੇ ਉਹ ਯੂਜ਼ ਕਰੀਏ।
ਜੀ। ਤੇ ਡਾਕਟਰ ਸਾਹਿਬ, ਅਕਸਰ ਇਹ ਦੇਖਿਆ ਜਾਂਦਾ ਹੈ ਕਿ ਸਪਰੇਅ ਕਰ ਦਿੱਤੀ ਜਾਂਦੀ ਹੈ ਕਿਸਾਨ ਵੀਰਾਂ ਵੱਲੋਂ, ਹਾਲਾਂਕਿ ਕਿਸਾਨ ਵੀਰ ਬਹੁਤ ਸਾਵਧਾਨੀਆਂ ਵੀ ਵਰਤਦੇ ਨੇ, ਪਰ ਉਹਦੇ ਬਾਵਜੂਦ ਕੋਈ ਨਾ ਕੋਈ ਖਤਰਾ ਬਣਿਆ ਰਹਿੰਦਾ ਹੈ।
ਜੀ।
ਤੇ ਸਪਰੇਅ ਦੀ ਜਿਹੜੀ ਟੈਕਨੋਲੋਜੀ ਹੈ, ਤਕਨੀਕ ਹੈ, ਉਹ ਵੀ ਕਾਫੀ ਹੁਣ ਐਡਵਾਂਸ ਹੋ ਚੁੱਕੀ ਹੈ, ਉਹਦੇ ਬਾਰੇ ਸਾਡੇ ਕਿਸਾਨ ਵੀਰਾਂ ਨੂੰ ਜ਼ਰੂਰ ਜਾਣਕਾਰੀ ਦਿਓ ਜੀ।
ਜੀ। ਜੀ, ਜਿਹੜੀ ਸਪਰੇਅ ਟੈਕਨੋਲੋਜੀ ਹੈ ਜੀ, ਇਹ ਸਭ ਤੋਂ ਜ਼ਿਆਦਾ ਆਪਾਂ ਨੂੰ ਇਹਦੇ ਵੱਲ ਖਾਸ ਖਿਆਲ ਰੱਖਣਾ ਚਾਹੀਦਾ, ਕਿਉਂਕਿ ਜਿਹੜੇ ਆਮ ਤੌਰ 'ਤੇ ਆਪਾਂ ਕੀਟਨਾਸ਼ਕ ਵਰਤਦੇ ਹਾਂ, ਬਹੁਤ ਜ਼ਿਆਦਾ ਆਪਾਂ ਪੈਸੇ ਖਰਚ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਨੂੰ ਲੇਬਰ 'ਤੇ ਵੀ ਖਰਚਾ ਕਰਨਾ ਪੈਂਦਾ ਹੈ।
ਜੀ।
ਅਤੇ ਇਹ ਜਿਹੜੇ ਖਰਚਿਆਂ ਦੇ ਬਾਵਜੂਦ ਕਈ ਵਾਰੀ ਆਪਾਂ ਦੇਖਦੇ ਹਾਂ ਵੀ ਜੀ ਕੰਟਰੋਲ ਨਹੀਂ ਜੀ ਹੋਇਆ।
ਹੂੰ
ਉਹਦੇ ਲਈ ਆਪਾਂ ਨੂੰ ਸਪਰੇਅ ਤਕਨੀਕ ਹੈ ਉਹ ਆਪਾਂ ਨੂੰ ਥੋੜ੍ਹਾ ਜਿਹਾ ਉਹਦੇ ਵੱਲ ਖਾਸ ਖਿਆਲ ਰੱਖਣਾ ਚਾਹੀਦਾ ਹੈ, ਕਿਉਂਕਿ ਜਿਹੜੇ ਵੀ ਕੀਟਨਾਸ਼ਕ ਨੇ ਜਾਂ ਕੋਈ ਬਿਮਾਰੀ ਵਾਸਤੇ ਆਪਾਂ ਨੋਜ਼ਲ ਜਿਹੜੀ ਆਪਾਂ ਪੰਪ ਦੇ ਮੂਹਰੇ ਵਰਤਣੀ ਹੁੰਦੀ ਹੈ, ਉਹ ਕੋਨ ਟਾਈਪ, ਕੋਨ ਵਾਲੀ ਨੋਜ਼ਲ ਆਪਾਂ ਵਰਤਣੀ ਹੁੰਦੀ ਹੈ।
ਜੀ। ਹੂੰ
ਅਤੇ ਜਿਹੜੇ ਆਪਾਂ ਆਪਣੇ ਨਦੀਨਨਾਸ਼ਕ ਆਪਾਂ ਵਰਤਦੇ ਹਾਂ, ਉਹਦੇ ਵਾਸਤੇ ਕੱਟ ਵਾਲੀ ਜਾਂ ਟੱਕ ਵਾਲੀ ਨੋਜ਼ਲ ਚੱਲਦੀ ਹੁੰਦੀ ਹੈ।
ਹੂੰ
ਇਸ ਲਈ ਕਿਸਾਨ ਵੀਰ ਜਦੋਂ ਵੀ ਬਿਮਾਰੀਆਂ ਵਾਸਤੇ ਜਾਂ ਕੀੜਿਆਂ ਵਾਸਤੇ ਆਪਾਂ ਸਪਰੇਅ ਕਰ ਰਹੇ ਹਾਂ, ਹਮੇਸ਼ਾ ਕੋਨ ਵਾਲੀ ਨੋਜ਼ਲ ਆਪਾਂ ਵਰਤਣੀ ਆ।
ਹੂੰ
ਅਤੇ ਇੱਕ ਪਾਣੀ ਦੀ ਮਾਤਰਾ ਇਹਦੇ ਲਈ ਬਹੁਤ ਮਹੱਤਵਪੂਰਨ ਚੀਜ਼ ਹੈ ਵੀ ਆਪਾਂ ਪਾਣੀ ਘੱਟੋ ਘੱਟ 100 ਤੋਂ 150 ਲੀਟਰ ਪਾਣੀ ਹੈ ਜਿਹੜਾ ਉਹ ਜ਼ਰੂਰ ਯੂਜ਼ ਕਰਨਾ।
ਜੀ। ਹੂੰ
ਜੇ ਆਪਾਂ ਘੱਟ ਪਾਣੀ ਲਾ ਰਹੇ ਹਾਂ, ਫਿਰ ਆਪਣੀ ਜਿਹੜੀ ਦਵਾਈ ਹੈ ਪੂਰੇ ਖੇਤ ਵਿੱਚ ਨਹੀਂ ਜਾ ਪਾਉਂਦੀ, ਉਸ ਕਰਕੇ ਵੀ ਜਿਹੜਾ ਇਹ ਕੰਟਰੋਲ ਕੀੜਿਆਂ ਦਾ ਨਹੀਂ ਹੋ ਪਾਉਂਦਾ।
ਜੀ। ਹੂੰ ਜੀ।
ਅਤੇ ਇੱਕ ਅੱਜ ਕੱਲ੍ਹ ਜਿੱਦਾਂ ਕਿ ਆਪਾਂ ਦੇਖ ਰਹੇ ਹਾਂ ਵੀ ਦਵਾਈਆਂ ਦੇ ਨਾਲ ਇੱਕ ਸਟਿੱਕਰ ਸਪਰੈਡਰ ਵੀ ਆਪਾਂ ਕਿਸਾਨ ਵੀਰ ਵਰਤਣ ਲੱਗ ਪਏ ਨੇ, ਕਿਉਂਕਿ ਕਈ ਵਾਰ ਕੀ ਹੁੰਦਾ ਵੀ ਆਪਾਂ ਸਪਰੇਅ ਕਰ ਦਿੰਦੇ ਹਾਂ, ਬਾਰਿਸ਼ ਆ ਜਾਂਦੀ ਹੈ, ਉਹ ਜਿਹੜੀ ਇਹ ਦਵਾਈ ਆਪਣੇ ਪੱਤਿਆਂ ਤੋਂ ਉਤਰ ਜਾਂਦੀ ਹੈ।
ਜੀ।
ਉਸ ਵਾਸਤੇ ਵੀ ਸਿਲੀਕੋਨ ਸਪਰੈਡਰ ਆਉਂਦੇ ਨੇ ਜੀ, ਜਾਂ ਕੁਛ ਕੁ ਕਿਸਾਨ ਵੀਰ ਅਗਾਂਹਵਧੂ ਕਿਸਾਨ ਵੀਰ ਅਲਸੀ ਦਾ ਤੇਲ ਵਰਤ ਕੇ ਵੀ ਐਜ਼ ਸਟਿੱਕਰ ਉਹਨੂੰ ਯੂਜ਼ ਕਰ ਲੈਂਦੇ ਹੁੰਦੇ ਨੇ ਜੀ।
ਹੂੰ ਜੀ।
ਅਤੇ ਇਸ ਲਈ ਜਿਹੜੀ ਸਪਰੇਅ ਟੈਕਨੋਲੋਜੀ ਵਿੱਚ ਪਾਣੀ ਦੀ ਮਾਤਰਾ, ਕੋਨ ਟਾਈਪ ਨੋਜ਼ਲ, ਇੱਕ ਆਪਾਂ ਜਿਹੜਾ ਫੁਹਾਰਾ ਇੱਧਰ ਉੱਧਰ ਕਰਕੇ ਨਾ ਵਰਤੀਏ, ਜ਼ਮੀਨ ਤੋਂ ਇੱਕ ਸਹੀ ਹਾਈਟ 'ਤੇ ਆਪਾਂ ਉਹਨੂੰ ਯੂਜ਼ ਕਰੀਏ ਅਤੇ ਰਲਾ ਕੇ ਨਾ ਆਪਾਂ ਯੂਜ਼ ਕਰੀਏ।
ਹੂੰ
ਕਈ ਵਾਰੀ ਕੀ ਕਰਦੇ ਹਾਂ ਆਪਾਂ, ਕਿਸਾਨ ਵੀਰ ਕਰਦੇ ਨੇ ਵੀ ਇੱਕ ਸਪਰੇਅ 'ਚ ਹੀ ਸਾਰਾ ਕੁਛ ਹੀ ਹੋ ਜਾਵੇ, ਵੀ ਆਪਾਂ ਤੇਲੇ ਵਾਸਤੇ ਵੀ ਉਹੀ, ਹੌਪਰ ਵਾਸਤੇ ਵੀ ਉਹੀ ਯੂਜ਼ ਕਰ ਲਈਏ, ਸੁੰਡੀ ਵਾਸਤੇ ਵੀ ਇੱਕੋ ਸਪਰੇਅ ਵਿੱਚ ਰਲਾ ਕੇ, ਇਹ ਕਦੇ ਵੀ ਨਾ ਕਰੀਏ।
ਹੂੰ ਜੀ। ਹੂੰ ਹੂੰ
ਕਿਉਂਕਿ ਜਿਹੜੇ ਟਿੱਡਿਆਂ ਵਾਸਤੇ ਜਾਂ ਤੇਲੇ ਵਾਸਤੇ, ਅਕਸਰ ਆਪਾਂ ਇਹਨੂੰ ਤੇਲਾ ਕਹਿ ਦਿੰਦੇ ਹਾਂ, ਇਹਦੇ ਲਈ ਜਿਹੜੀ ਸਪਰੇਅ ਆ ਉਹਦੇ ਮੁੱਢਾਂ ਵੱਲ ਕਰਨੀ ਹੁੰਦੀ ਹੈ, ਕਿਉਂਕਿ ਜਿਹੜਾ ਤੇਲਾ ਉਹਦੇ ਮੁੱਢਾਂ ਵੱਲ ਬੈਠਾ ਹੁੰਦਾ।
ਹੂੰ
ਅਤੇ ਜੇ ਆਪਾਂ ਬਾਕੀਆਂ ਸਪਰੇਆਂ ਨਾਲ ਰਲਾ ਕੇ ਆਪਾਂ ਕਰ ਰਹੇ ਹਾਂ, ਉੱਤੇ ਕਰ ਰਹੇ ਹਾਂ, ਉਹਦਾ ਅਸਰ ਥੱਲੇ ਤੱਕ ਨਹੀਂ ਪਹੁੰਚਦਾ ਜੀ।
ਜੀ।
ਇਸ ਲਈ ਉਹ ਕਿਹੜਾ ਕੀੜਾ ਉਹ ਵੀ ਆਪਾਂ ਨੂੰ ਦੇਖਣਾ ਪੈਂਦਾ ਜੀ, ਉਸ ਮੁਤਾਬਿਕ ਹੀ ਜਿਹੜੀ ਆਪਾਂ ਸਪਰੇਅ ਜਿਹੜੀ ਆ ਉਹ ਕਰਨੀ ਹੁੰਦੀ ਆ
ਜੀ ਜੀ। ਡਾਕਟਰ ਸਾਹਿਬ, ਅੱਜ ਕੱਲ੍ਹ ਇੱਕ ਹੋਰ ਤਕਨੀਕ ਬੜੀ ਚਰਚਾ ਦੇ ਵਿੱਚ ਹੈ, ਜਿਹੜੀ ਡਰੋਨ ਦੇ ਨਾਲ ਸਪਰੇਅ ਹੁੰਦੀ ਹੈ, ਉਹਦਾ ਕਿੰਨਾ ਕੁ ਫਾਇਦਾ ਹੈ ਜੀ?
ਜੀ। ਜੀ, ਜਿਹੜੀ ਇਹ ਡਰੋਨ ਤਕਨੀਕ ਆਪਣੇ ਯੂਨੀਵਰਸਿਟੀ ਵੱਲੋਂ ਵੀ ਐਤਕੀ ਰੈਕਮੈਂਡੇਸ਼ਨ ਇਹਦੀ ਆ ਚੁੱਕੀ ਹੈ ਜੀ। ਡਰੋਨ ਤਕਨੀਕ ਨਾਲ ਕੀ ਹੁੰਦਾ ਜੀ ਵੀ ਇੱਕ ਸਾਰ ਸਾਰੇ ਖੇਤ ਵਿੱਚ ਬਰਾਬਰ ਸਪਰੇਅ ਹੋ ਜਾਂਦੀ ਹੈ।
ਹੂੰ
ਕਈ ਵਾਰੀ ਕੀ ਹੁੰਦਾ ਵੀ ਆਪਾਂ ਮੈਨੂਅਲੀ ਆਪਾਂ ਲੇਬਰ ਸਪਰੇਅ ਕਰ ਰਹੀ ਹੁੰਦੀ ਹੈ, ਕਈ ਫਾਂਟਾਂ ਰਹਿ ਜਾਂਦੀਆਂ ਨੇ, ਜਾਂ ਕਈ ਵਾਰੀ ਕੀ ਹੁੰਦਾ ਵੀ ਆਪਣੇ ਓਵਰਲੈਪਿੰਗ ਹੋ ਜਾਂਦੀ ਹੈ।
ਜੀ। ਹੂੰ
ਉਸ ਸਥਿਤੀ ਵਿੱਚ ਕਈ ਵਾਰੀ ਆਪਣੇ ਜ਼ਿਆਦਾ ਮਾਤਰਾ ਪੈਣ ਕਰਕੇ ਜਾਂ ਉੱਥੇ ਜਿੱਥੇ ਸਪਰੇਅ ਨਹੀਂ ਵੱਜੀ ਉੱਥੇ ਉਹ ਕੀੜਾ ਰਹਿ ਜਾਂਦਾ।
ਹੂੰ
ਜਿੱਥੇ ਉਹ ਕੀੜਾ ਰਹਿ ਜਾਂਦਾ, ਕਿਉਂਕਿ ਇਹਨਾਂ ਦਾ ਜਿਹੜੇ ਕੀੜਿਆਂ ਦਾ ਜਿਹੜਾ ਲਾਈਫ ਸਾਈਕਲ ਆ ਬਹੁਤ ਛੇਤੀ ਛੇਤੀ ਕੰਪਲੀਟ ਹੁੰਦਾ, ਵੀ 20 ਦਿਨਾਂ ਵਿੱਚ, ਕੁਛ ਕੁ 25 ਦਿਨਾਂ ਵਿੱਚ ਆਪਣਾ ਪੂਰਾ ਲਾਈਫ ਸਾਈਕਲ ਪੂਰਾ ਕਰ ਲੈਂਦੇ ਨੇ।
ਹੂੰ
ਉਸ ਸਥਿਤੀ ਵਿੱਚ ਉਹ ਫਿਰ ਕੀੜੇ ਦੁਬਾਰਾ ਇੱਕ ਹਮਲਾ ਕਰ ਸਕਦੇ ਹੁੰਦੇ ਨੇ।
ਹੂੰ
ਇਸ ਲਈ ਜਿਹੜਾ ਡਰੋਨ ਤਕਨੀਕ ਨਾਲ ਆਪਣੇ ਜਿੱਦਾਂ ਕਿ ਭਾਰਤ ਸਰਕਾਰ ਵੱਲੋਂ ਵੀ ਡਰੋਨ ਦੀ ਆਪਣੀ ਸਕੀਮ ਚਲਾਈ ਜਾ ਰਹੀ ਹੈ, ਉਸ ਦੇ ਅਧੀਨ ਵੀ ਡਰੋਨ ਆਪਣੇ ਸਪਰੇਅਰਸ ਆ ਰਹੇ ਨੇ।
ਜੀ।
ਇੱਕ ਸਾਰ ਸਪਰੇਅ ਹੋਣ ਕਰਕੇ ਕੀ ਹੋਊਗਾ ਜੀ, ਬਰਾਬਰ ਸਪਰੇਅ ਜਾਊਗੀ, ਸਾਰੇ ਕੀੜਿਆਂ ਦਾ, ਬਿਮਾਰੀਆਂ ਦਾ ਨਿਯੰਤਰਣ ਸਹੀ ਟਾਈਮ 'ਤੇ ਹੋ ਜਾਂਦਾ ਅਤੇ ਉਹਦਾ ਰੋਕਥਾਮ ਵਧੀਆ ਹੋਣ ਕਰਕੇ ਆਪਣਾ ਜਿਹੜਾ ਝਾੜ 'ਤੇ ਮਾੜਾ ਅਸਰ ਨਹੀਂ ਹੁੰਦਾ।
ਹੂੰ ਜੀ। ਜੀ। ਤੇ ਡਾਕਟਰ ਸਾਹਿਬ, ਅਕਸਰ ਇਹ ਵੀ ਦੇਖਿਆ ਜਾਂਦਾ ਹੈ ਕਿ ਜਦੋਂ ਅਸੀਂ ਸਪਰੇਆਂ ਲਗਾਤਾਰ ਕਰਦੇ ਹਾਂ, ਦਵਾਈਆਂ ਜਿਸ ਤਰ੍ਹਾਂ ਤੁਸੀਂ ਕਿਹਾ ਹੈ ਕਿ ਹਰ ਵਾਰ ਤੁਸੀਂ ਜਿਹੜੀ ਆ ਉਹ ਬਦਲ ਕੇ ਵਰਤੋ, ਪਰ ਕਈ ਵਾਰ ਇਹ ਹੁੰਦਾ ਹੈ ਕਿ ਜਿਹੜੇ ਕੀੜੇ ਨੇ ਉਹ ਇਹਦੇ ਆਦੀ ਜਿਹੇ ਹੋਣੇ ਸ਼ੁਰੂ ਹੋ ਜਾਂਦੇ ਨੇ।
ਜੀ।
ਆਪਾਂ ਸਪਰੇਅ ਕੀਤੀ, ਇੱਕ ਅੱਧਾ ਦਿਨ ਅਸਰ ਪਿਆ ਤੇ ਦੁਬਾਰਾ ਫਿਰ ਉਹ ਦਿਸਣੇ ਸ਼ੁਰੂ ਹੋ ਜਾਂਦੇ ਨੇ, ਉਹਦਾ ਕੀ ਕਾਰਨ ਹੈ ਜੀ?
ਜੀ। ਜੀ, ਇਹਦਾ ਕਾਰਨ ਇਹ ਹੁੰਦਾ ਜੀ, ਕਈ ਵਾਰੀ ਆਪਾਂ ਜਿੱਦਾਂ ਕਿ ਗੈਰ ਜੋ ਸਿਫਾਰਸ਼ ਨਹੀਂ ਕੀਤੀ ਹੋਈ ਹੈ ਦਵਾਈ, ਉਹਦਾ ਵੀ ਆਪਾਂ ਵਰਤੋਂ ਕਰਨ ਲੱਗ ਪੈਂਦੇ ਹਾਂ।
ਹੂੰ ਜੀ।
ਕਿਉਂਕਿ ਯੂਨੀਵਰਸਿਟੀ ਨੇ ਇੱਕ ਖਾਸ ਤੌਰ 'ਤੇ ਕਿਹਾ ਗਿਆ ਵੀ ਜਿਹੜੇ ਸਿੰਥੈਟਿਕ ਪਾਇਰੇਥਰੋਇਡ ਨੇ, ਖਾਸ ਤੌਰ 'ਤੇ ਜਿਵੇਂ ਪਰਮੈਥਰਿਨ ਜੋ ਸਾਈਪਰਮੈਥਰਿਨ ਆ ਜਾਂਦਾ ਹੁੰਦਾ ਜੀ, ਉਹਦੇ ਵਿੱਚ ਲੈਮਡਾ ਆ ਜਾਂਦੀ ਹੈ।
ਹੂੰ
ਇਹ ਦਵਾਈਆਂ ਨਾਲ ਕੀ ਹੁੰਦਾ ਜੀ, ਜਿਹੜੀ ਉਹ ਕੀੜੇ ਬਚ ਜਾਂਦੇ ਨੇ ਕੰਟਰੋਲ ਤੋਂ ਬਾਅਦ, ਉਹਨਾਂ ਦੀ ਜਿਹੜੀ ਆਂਡੇ ਦੇਣ ਦੀ ਸਮਰੱਥਾ ਜਿਹਨੂੰ ਆਪਾਂ ਐਗ ਲੇਇੰਗ ਕਪੈਸਿਟੀ ਹੈ, ਉਹ ਵੱਧ ਜਾਂਦੀ ਹੈ।
ਹੂੰ ਜੀ। ਜੀ।
ਇਸ ਕਰਕੇ ਜਿਹੜੇ ਬਾਅਦ ਵਿੱਚ ਉਹ ਕੀੜੇ ਬਚਦੇ ਨੇ ਉਹ ਇੰਨੇ ਭਿਆਨਕ ਰੂਪ ਵਿੱਚ ਆਉਂਦੇ ਨੇ, ਆਪਾਂ ਜਿੰਨੀਆਂ ਮਰਜ਼ੀ ਸਪਰੇਹਾਂ ਕਰ ਲਈਏ ਫਿਰ ਉਹ ਕਾਬੂ ਨਹੀਂ ਹੁੰਦੇ ਜੀ।
ਹੂੰ ਹੂੰ ਜੀ।
ਜੀ, ਤੇ ਡਾਕਟਰ ਸਾਹਿਬ, ਇੱਕ ਇਹ ਵੀ ਹੁੰਦਾ ਹੈ ਕਿ ਕੁਝ ਨਾ ਕੁਝ ਘਰੇਲੂ ਉਪਾਅ ਵੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੇ ਜਾਂਦੇ ਨੇ ਤੇ ਉਹ ਕਾਫੀ ਕਹਿੰਦੇ ਕਾਰਗਰ ਵੀ ਸਿੱਧ ਹੁੰਦੇ ਨੇ। ਉਹਨਾਂ ਬਾਰੇ ਕਿਸਾਨ ਵੀਰਾਂ ਨੂੰ ਸਾਡੇ ਨੂੰ ਜ਼ਰੂਰ ਦੱਸੋ ਕਿ ਉਹ ਘਰ ਬੈਠੇ ਬੈਠੇ ਹੀ ਕਿਵੇਂ ਇਹਨਾਂ ਕੀਟਾਂ ਦਾ ਪ੍ਰਬੰਧਨ ਕਰ ਸਕਦੇ ਨੇ।
ਜੀ, ਜਿਹੜੇ ਯੂਨੀਵਰਸਿਟੀ ਬਾਕੀ ਦਵਾਈਆਂ ਦੇ ਨਾਲ ਨਾਲ ਇੱਕ ਜਿਹੜੀ ਨੀਮ ਬੇਸਡ ਜਿਹੜੀ ਆਪਾਂ ਦਵਾਈਆਂ, ਉਹਦੇ ਵਿੱਚ 80 ml ਇੱਕ ਆਪਾਂ ਦਵਾਈ ਆਉਂਦੀ ਹੈ ਅਜ਼ਾਡੀਰੈਕਟਿਨ 5% ਹੁੰਦਾ ਜੀ, ਉਹ ਆਪਾਂ ਵਰਤ ਸਕਦੇ ਹੁੰਦੇ ਹਾਂ। ਇਹ ਸਾਰੀਆਂ ਜੀ ਨਿੰਮ ਬੇਸਡ ਜਿਹੜੀਆਂ ਦਵਾਈਆਂ ਹੁੰਦੀਆਂ ਨੇ। ਤੇ ਜੇ ਆਪਾਂ ਘਰੇ ਹੀ ਉਹਨੂੰ ਤਿਆਰ ਕਰਨਾ ਤਾਂ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਹੈ ਜੀ PAU ਨੀਮ ਬੇਸਡ ਸਪਰੇ 4 ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਵਰਤਣੀ ਹੁੰਦੀ ਹੈ। ਇਹਨੂੰ ਜੇ ਆਪਾਂ ਤਿਆਰ ਕਰਨਾ ਤਾਂ 4 ਕਿਲੋ ਇਹਦੇ ਵਿੱਚ ਨਿੰਮ ਦੀਆਂ ਪੱਤੀਆਂ, ਹਰੀਆਂ ਟਾਹਣੀਆਂ ਜਾਂ ਨਮੋਲੀਆਂ ਲੈ ਕੇ ਉਹਨੂੰ 10 ਲੀਟਰ ਪਾਣੀ ਵਿੱਚ ਪਾ ਕੇ ਉਹਨੂੰ 30 ਕੁ ਮਿੰਟ ਲਈ ਆਪਾਂ ਬੋਇਲ ਕਰ ਲੈਣਾ। ਬੋਇਲ ਕਰਨ ਤੋਂ ਬਾਅਦ ਉਹਦਾ ਜਿਹੜਾ ਸੱਤ ਹੈ ਉਹ ਪਾਣੀ ਵਿੱਚ ਆ ਜਾਊਗਾ। ਫਿਰ ਆਪਾਂ ਉਹਨੂੰ ਫਿਲਟਰ ਕਰਕੇ ਫਿਰ ਆਪਾਂ ਜਿਹੜਾ ਉਹ 4 ਲੀਟਰ ਘੋਲ ਹੈ ਜਿਹੜਾ ਉਹ ਆਪਾਂ ਫਸਲਾਂ ਉੱਪਰ ਸਪਰੇਅ ਕਰਾਂਗੇ, ਝੋਨੇ ਉੱਪਰ ਸਪਰੇਅ ਕਰਾਂਗੇ। ਫਿਰ ਜਿਹੜੇ ਇਹ ਪੱਤਾ ਲਪੇਟ ਹੈ ਜਾਂ ਈਵਨ ਗੋਭ ਦੀ ਸੁੰਡੀ ਹੈ, ਉਹ ਜਦੋਂ ਆਰਥਿਕ ਕਗਾਰ ਦੇ ਲਾਗੇ ਛਾਗੇ ਆਪਾਂ ਨੂੰ ਪਤਾ ਲੱਗ ਗਿਆ ਵੀ ਹੁਣ ਇਹ ਸ਼ੁਰੂ ਹੋ ਰਹੀ ਹੈ, ਤਾਂ ਉਦੋਂ ਆਪਾਂ ਨੂੰ ਇਹ ਜਿਹੜੀ ਦਵਾਈ ਹੈ ਇਹਦੀ ਆਪਾਂ ਵਰਤੋਂ ਕਰਕੇ ਉਹਨੂੰ ਕੰਟਰੋਲ ਕਰ ਸਕਦੇ ਹਾਂ। ਕਿਉਂਕਿ ਕੁਦਰਤੀ ਤੌਰ 'ਤੇ ਜਦੋਂ ਨੀਮ ਬੇਸਡ ਆਪਾਂ ਦਵਾਈਆਂ ਵਰਤਦੇ ਹਾਂ, ਇਹ ਕੀ ਕਰਦੀਆਂ ਨੇ ਜੀ, ਪੱਤਾ ਨੂੰ ਕੌੜਾ ਕਰ ਦਿੰਦੀਆਂ ਨੇ। ਉੱਥੇ ਫਿਰ ਜਦੋਂ ਵੀ ਕੋਈ ਕੀੜੇ ਨੇ ਹਮਲਾ ਕਰਨਾ ਹੈ, ਰਸ ਚੂਸਕ ਵਾਲੇ ਜਾਂ ਖਾਣ ਵਾਲੇ ਕੀੜੇ, ਉਹ ਇਹਨੂੰ ਅਵੋਇਡ ਕਰਦੇ ਨੇ। ਕੌੜੀ ਹੋਣ ਕਰਕੇ ਅਵੋਇਡ ਕਰਨਗੇ, ਕੁਦਰਤੀ ਤੌਰ 'ਤੇ ਜਿਹੜਾ ਕੰਟਰੋਲ ਹੈ ਉਹ ਘੱਟ ਜਾਂਦਾ ਜੀ।
ਜੀ, ਤੇ ਹੋਰ ਵੀ ਕਿਸੇ ਘੋਲ ਦੀ ਸਿਫਾਰਿਸ਼ ਕੀਤੀ ਜਾਂਦੀ ਹੈ ਜੀ?
ਜੀ, ਜਿੱਦਾਂ 80 ml ਮੈਂ ਤੁਹਾਨੂੰ ਦੱਸਿਆ ਅਜ਼ਾਦੀਰੈਕਟਿਨ 5% ਆਉਂਦਾ, ਐਵੇਂ ਹੀ ਇਕੋਟਿਨ ਨਾਮ ਦੀ ਦਵਾਈ ਹੁੰਦੀ ਹੈ ਜੀ, 1 ਲੀਟਰ ਆਪਾਂ ਵਰਤਣੀ ਹੁੰਦੀ ਹੈ, ਉਹਦੇ ਵਿੱਚ ਅਜ਼ਾਦੀਰੈਕਟਿਨ 0.15% ਹੁੰਦਾ ਜੀ। ਇਸ ਤਰੀਕੇ ਨਾਲ ਆਪਾਂ ਜਿਹੜਾ ਇਹ ਨੀਮ ਬੇਸਡ ਦਵਾਈਆਂ ਵਰਤ ਕੇ ਕੰਟਰੋਲ ਕਰ ਸਕਦੇ ਹਾਂ। ਇਸ ਤੋਂ ਇਲਾਵਾ ਜਿਹੜਾ ਇੱਕ ਆਪਣਾ ਬਾਇਓਲੋਜੀਕਲ ਕੰਟਰੋਲ ਕਰ ਦਿੰਦੇ ਹਾਂ ਵੀ ਕੁਦਰਤੀ ਤੌਰ 'ਤੇ, ਜਿਹਦੇ ਵਿੱਚ ਟ੍ਰਾਈਕੋ ਕਾਰਡਸ ਆ ਜਾਂਦੇ ਨੇ, ਕਿਉਂਕਿ ਕੁਝ ਕਿਸਾਨ ਵੀਰ ਔਰਗੈਨਿਕ ਫਾਰਮਿੰਗ ਵੀ ਕਰਦੇ ਨੇ ਜੀ, ਉਹਨਾਂ ਖੇਤਾਂ ਵਿੱਚ ਨੀਮ ਬੇਸਡ ਕਿਸਾਨ ਵੀਰ ਵਰਤਦੇ ਨੇ ਦਵਾਈਆਂ ਜਾਂ ਜਿਹੜੇ ਟ੍ਰਾਈਕੋ ਕਾਰਡ। ਟ੍ਰਾਈਕੋ ਕਾਰਡ ਵਿੱਚ ਕੀ ਹੁੰਦਾ ਜੀ, ਟ੍ਰਾਈਕੋਗ੍ਰਾਮਾ ਜਪੋਨਿਕਮ, ਇਹ ਕੀੜੇ ਹੁੰਦੇ ਨੇ ਜੀ ਇੱਕ ਕਿਸਮ ਦੇ, ਜੋ ਕਿ ਇੱਕ ਆਪਣੇ ਮਿੱਤਰ ਕੀੜੇ ਦੇ ਤੌਰ 'ਤੇ ਜਿਹੜੇ ਆਪਣੇ ਬਿਮਾਰੀ ਹਮਲਾ ਜਿਹੜਾ ਹੁੰਦਾ ਜੀ ਪੱਤਾ ਲਪੇਟ ਦਾ ਜਾਂ ਗੋਭ ਦੀ ਸੁੰਡੀ ਦਾ, ਉਹਨਾਂ ਨੂੰ ਇਹ ਕੰਟਰੋਲ ਕਰਦੇ ਨੇ ਜੀ। ਇਹਦੇ ਵਾਸਤੇ ਇਹ ਜਿਹੜੇ ਟ੍ਰਾਈਕੋ ਕਾਰਡ ਨੇ ਇਹ ਆਪਾਂ ਨੂੰ, ਕਿਉਂਕਿ ਅਗਲੇ ਮਹੀਨੇ ਕਿਸਾਨ ਵੀਰ ਆਪਣੇ ਜਿਹੜੇ ਮੇਲੇ ਲੱਗ ਰਹੇ ਨੇ PAU ਵਿਖੇ, ਉੱਥੇ ਵੀ ਇਹ ਅਵੇਲੇਬਲ ਹੁੰਦੇ ਨੇ, ਜਾਂ ਕੁਛ ਕੁ ਕਿਸਾਨ ਵੀਰ ਪਹਿਲਾਂ ਜਾਂ ਬਾਅਦ ਵਿੱਚ ਵੀ ਇਹ ਕੀਟ ਵਿਗਿਆਨ ਵਿਭਾਗ ਤੋਂ ਇਹ ਜਿਹੜੇ ਟ੍ਰਾਈਕੋ ਕਾਰਡ ਨੇ ਉਹ ਲੈ ਕੇ ਇਹਦਾ ਜਿਹੜਾ ਬਾਇਓਲੋਜੀਕਲ ਹੈ, ਕੁਦਰਤੀ ਤੌਰ 'ਤੇ ਜਿਹੜਾ ਕੰਟਰੋਲ ਕਰਨਾ, ਉਹ ਵੀ ਆਪਾਂ ਕਰ ਸਕਦੇ ਹੁੰਦੇ ਹਾਂ
ਜੀ। ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਆ ਮਿੱਤਰ ਕੀੜਿਆਂ ਦੀ।
ਤਾਂ ਕਿਸਾਨ ਵੀਰਾਂ ਨੂੰ ਇਹ ਵੀ ਜਾਣਕਾਰੀ ਦੇ ਦਿਓ ਕਿ ਮਿੱਤਰ ਕੀੜੇ ਕਿਹੜੇ-ਕਿਹੜੇ ਨੇ, ਕਿਉਂਕਿ ਪਹਿਚਾਣ ਕਰਨੀ ਬੜੀ ਮੁਸ਼ਕਲ ਹੈ। ਜਿਵੇਂ ਹੁਣ ਗੋਭ ਦੀ ਸੁੰਡੀ, ਪੱਤਾ ਲਪੇਟ ਸੁੰਡੀ ਦੀ ਪਹਿਚਾਣ ਬਾਰੇ ਪਤਾ ਲੱਗ ਗਿਆ, ਜਾਂ ਫਿਰ ਜਿਹੜਾ ਹਾਪਰ ਆ ਉਹ ਭੂਰੀ ਪਿੱਠ ਵਾਲਾ ਵੀ ਹੁੰਦਾ ਹੈ, ਚਿੱਟੀ ਵਾਲਾ ਵੀ ਹੁੰਦਾ ਹੈ। ਤੇ ਇਸ ਤੋਂ ਇਲਾਵਾ ਮਿੱਤਰ ਕੀੜੇ ਕਿਹੜੇ-ਕਿਹੜੇ ਨੇ, ਕਿਉਂਕਿ ਕਈ ਵਾਰ ਜਾਣੇ ਅਣਜਾਣੇ ਦੇ ਵਿੱਚ ਅਸੀਂ ਉਹਨਾਂ ਦਾ ਵੀ ਨੁਕਸਾਨ ਕਰ ਬੈਠਦੇ ਹਾਂ।
ਜੀ, ਜਿਹੜੇ ਮਿੱਤਰ ਕੀੜੇ ਨੇ ਜੀ, ਅਕਸਰ ਆਪਾਂ ਖੇਤਾਂ ਵਿੱਚ ਦੇਖਦੇ ਹਾਂ ਜੀ ਵੀ ਸਪਾਈਡਰ ਜਾਂ ਜਿਵੇਂ ਮੱਕੜੀ ਲੱਗ ਗਈ ਹੈ, ਉਹ ਅਸਲ 'ਚ ਜਿਹੜੀ ਮੱਕੜੀ ਹੁੰਦੀ ਹੈ ਜਾਂ ਇੱਕ ਆਪਣੀ ਲਾਲ ਜੀ ਆਪਾਂ ਭੁੰਡੀ ਕਹਿ ਦਿੰਦੇ ਹਾਂ, ਕੋਕੀਨੈਲਾ ਸੈਪਟਮ ਪੰਕਟੇਟਾ, ਇਹ ਆਪਣੇ ਸਾਰੇ ਜਿਹੜੇ ਮਿੱਤਰ ਕੀੜੇ ਹੁੰਦੇ ਨੇ। ਤੇ ਜਿਹੜੀ ਵੀ ਹੁਣ ਲੇਟੈਸਟ ਯੂਨੀਵਰਸਿਟੀ ਰੈਕਮੈਂਡ ਕਰਦੀ ਹੈ, ਇਹ ਸਾਰੀਆਂ ਗ੍ਰੀਨ ਕੈਮਿਸਟਰੀ ਵਾਲੀਆਂ ਦਵਾਈਆਂ ਨੇ, ਚਾਹੇ ਉਹ ਆਪਾਂ ਫੇਮ ਦੀ ਵਰਤੋਂ ਕਰ ਰਹੇ ਹਾਂ, ਚਾਹੇ ਕੋਰਾਜਨ ਹੈ, ਚਾਹੇ ਉਹ ਟਕੂਮੀ ਆਪਾਂ ਵਰਤ ਰਹੇ ਹਾਂ। ਇਹਦੇ ਨਾਲ ਕੀ ਹੁੰਦਾ ਜੀ, ਜਿਹੜੇ ਆਪਣੇ ਮਿੱਤਰ ਕੀੜੇ ਨੇ ਉਹ ਬਚੇ ਰਹਿੰਦੇ ਹੁੰਦੇ ਨੇ ਜੀ, ਤੇ ਜਿਹੜੇ ਆਪਣੇ ਸਿਰਫ ਨੁਕਸਾਨ ਕਰਨ ਵਾਲੇ ਕੀੜੇ ਨੇ ਉਹਦੀ ਜਿਹੜੀ ਆ ਉਹ ਸਮੱਸਿਆ ਜਿਹੜੀ ਆ ਉਹ ਤੋਂ ਆਪਾਂ ਛੁਟਕਾਰਾ ਪਾਉਂਦੇ ਹਾਂ। ਇਹ ਜਿਹੜੇ ਮਿੱਤਰ ਕੀੜੇ ਵਿੱਚ ਜਿੱਦਾਂ ਆਪਾਂ ਪਹਿਲਾਂ ਗੱਲ ਕਰੀ ਹੈ ਵੀ ਮੱਕੜੀਆਂ ਹੋ ਜਾਂਦੀਆਂ ਨੇ ਜੀ, ਉਸ ਤੋਂ ਇਲਾਵਾ ਇੱਕ ਲਾਲ ਜੀ ਭੁੰਡੀ ਆਉਂਦੀ ਹੁੰਦੀ ਹੈ, ਲੇਡੀ ਬਰਡ ਬੀਟਲ ਜਿਹਨੂੰ ਕਹਿੰਦੇ ਆ, ਜਾਂ ਇੱਕ ਡੈਮਸਲ ਫਲਾਈਜ਼ ਹੁੰਦੀਆਂ ਨੇ। ਇਹ ਜਿਹੜੀਆਂ ਕੁਦਰਤੀ ਤੌਰ ਤੇ ਜਿਹੜੀਆਂ ਬਿਮਾਰੀ ਹਮਲਾ ਜਿਹੜਾ ਹੁੰਦਾ ਪੱਤਾ ਲਪੇਟ ਦਾ ਜਾਂ ਹੋਰ ਕੀੜਿਆਂ ਦਾ, ਉਹਨਾਂ ਦੀ ਜਿਹੜੀ ਪੋਪੂਲੇਸ਼ਨ ਹੈ ਉਹਨੂੰ ਕੰਟਰੋਲ ਵਿੱਚ ਰੱਖਦੀਆਂ ਨੇ। ਇਸ ਲਈ ਕਿਸਾਨ ਵੀਰੋ, ਜੇ ਤੁਹਾਨੂੰ ਖੇਤਾਂ ਵਿੱਚ ਇਹ ਮੱਕੜੀਆਂ ਜਾਂ ਆਪਣੇ ਇਹ ਲਾਲ ਭੁੰਡੀ ਨਜ਼ਰ ਆ ਰਹੀ ਹੈ, ਕਿਰਪਾ ਕਰਕੇ ਇਹਨਾਂ ਉੱਪਰ ਆਪਾਂ ਸਪਰੇਅ ਨਹੀਂ ਜੀ ਕਰਨੀ। ਇਹ ਤੁਹਾਡੇ ਮਿੱਤਰ ਕੀੜੇ ਨੇ, ਕੁਦਰਤੀ ਤੌਰ ਤੇ ਜਿਹੜੇ ਇਹ ਕੀੜਿਆਂ ਦੀ ਜਿਹੜੀ ਕਾਊਂਟ ਹੈ ਉਹਨੂੰ ਘੱਟ ਰੱਖਦੀਆਂ ਨੇ ਜੀ।
ਜੀ ਬਿਲਕੁਲ ਜੀ। ਤੇ ਕਈ ਵਾਰ ਜਿਹੜੇ ਕੁਝ ਪੰਛੀ ਹੁੰਦੇ ਨੇ ਉਹ ਵੀ ਸਹਾਇਕ ਸਿੱਧ ਹੁੰਦੇ ਨੇ ਕਿਸਾਨ ਵੀਰਾਂ ਵਾਸਤੇ, ਕਿਉਂਕਿ ਕਈ ਵਾਰ ਉਹ ਵੀ ਇਹਨਾਂ ਕੀੜਿਆਂ ਨੂੰ ਖਾਂਦੇ ਨੇ। ਇਸ ਕਰਕੇ ਉਹਨਾਂ ਨੂੰ ਵੀ ਪੂਰਾ ਮੌਕਾ ਦਿਆ ਕਰੋ, ਤਾਂ ਜੋ ਆਪਾਂ ਕਈ ਵਾਰ ਉਡਾਉਣੇ ਸ਼ੁਰੂ ਕਰ ਦਿੰਦੇ ਹਾਂ ਕਿ ਫਸਲ ਦਾ ਨੁਕਸਾਨ ਹੋਵੇਗਾ, ਪਰ ਉਹ ਵੀ ਕਈ ਵਾਰ ਤੁਹਾਡਾ ਫਾਇਦਾ ਕਰ ਰਹੇ ਹੁੰਦੇ ਨੇ। ਤੇ ਡਾਕਟਰ ਸਾਹਿਬ, ਖਾਸ ਤੌਰ ਦੇ ਉੱਤੇ ਕਿਹੜੀਆਂ ਕਿਸਮਾਂ ਨੇ, ਕਿਹੜੀਆਂ ਉਹ ਨਦੀਨ ਨਾਸ਼ਕ ਨੇ ਜਿਨ੍ਹਾਂ ਦੀਆਂ ਸਿਫਾਰਸ਼ਾਂ ਇਸ ਵੇਲੇ ਇਸ ਸੀਜ਼ਨ ਦੇ ਵਿੱਚ ਲਾਹੇਵੰਦ ਹੋ ਸਕਦੀਆਂ ਨੇ?
ਜੀ, ਜਿਹੜੀ ਆਮ ਆਪਣੀ ਜਿਹੜੀ ਝੋਨੇ ਦੀ ਜਿਹੜੀਆਂ ਹਰ ਕਿਸਮ ਵਿੱਚ ਹੀ ਆਪਾਂ ਕੀਟਨਾਸ਼ਕਾਂ ਦੀ ਜਿਹੜੀ ਵਰਤੋਂ ਆਪਾਂ ਕਰ ਸਕਦੇ ਹਾਂ, ਖਾਸ ਤੌਰ ਤੇ ਜਿਹੜੀ ਪੱਤਾ ਲਪੇਟ ਜਾਂ ਗੋਭ ਦੀ ਸੁੰਡੀ ਵਾਸਤੇ ਜੋ ਸਿਫਾਰਿਸ਼ ਕੀਤੀ ਹੋਈ ਹੈ, ਫੇਮ ਨਾਮ ਦੀ ਦਵਾਈ ਆਉਂਦੀ ਹੈ ਜੀ 20 ml ਪ੍ਰਤੀ ਏਕੜ ਦੇ ਹਿਸਾਬ ਨਾਲ, ਜਾਂ 50 ਗ੍ਰਾਮ ਟਕੂਮੀ, ਇਹ ਦੋਨਾਂ ਵਿੱਚ ਫਲੂਬੈਂਡਾਮਾਈਡ ਸਾਲਟ ਹੁੰਦਾ ਜੀ। ਇਸ ਤੋਂ ਇਲਾਵਾ ਆਪਾਂ ਕੋਰਾਜਨ ਵਰਤ ਸਕਦੇ ਹਾਂ 60 ml ਪ੍ਰਤੀ ਏਕੜ ਦੇ ਹਿਸਾਬ ਨਾਲ, ਜਾਂ ਜੇ ਆਪਾਂ ਕਲੋਰੋ ਵੀ ਈਵਨ ਆਪਾਂ ਵਰਤ ਰਹੇ ਹਾਂ 1 ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ 100 ਲੀਟਰ ਪਾਣੀ ਵਿੱਚ ਮਿਕਸ ਕਰਕੇ ਇਹਦੀ ਆਪਾਂ ਵਰਤੋਂ ਕਰ ਸਕਦੇ ਹਾਂ। ਇਸ ਨਾਲ ਨਾਲੇ ਤਾਂ ਆਪਣੇ ਪੱਤਾ ਲਪੇਟ ਸੁੰਡੀ ਦਾ ਹਮਲਾ ਰੁਕਦਾ ਹੈ ਤੇ ਨਾਲ ਹੀ ਜਿਹੜੀ ਗੋਭ ਦੀ ਸੁੰਡੀ ਹੈ ਉਹਦੇ ਵਾਸਤੇ ਜਿਹੜੀ ਹੈ ਉਹ ਰੋਕਥਾਮ ਹੁੰਦੀ ਹੈ ਤੇ ਬਾਸਮਤੀ ਕਿਸਮਾਂ ਵਿੱਚ ਖਾਸ ਤੌਰ ਤੇ, ਕਿਉਂਕਿ ਬਾਸਮਤੀ ਕਿਸਮਾਂ ਵਿੱਚ ਜਿਹੜਾ ਇਹ ਆਰਥਿਕ ਕਗਾਰ ਹੈ ਜੇ ਆਪਾਂ ਪੱਤਾ ਲਪੇਟ ਦੀ ਆਪਾਂ ਗੱਲ ਕਰੀਏ, 10% ਦਾ ਹੁੰਦਾ ਜੀ।
ਜੀ। ਹੂੰ
ਇਹ ਜਿਹੜਾ ਆਰਥਿਕ ਕਗਾਰ ਵਿੱਚ ਆਪਣੇ ਬਾਸਮਤੀ ਕਿਸਮਾਂ ਵਿੱਚ ਆਪਾਂ ਪਦਾਨ ਵਰਤ ਸਕਦੇ ਹਾਂ ਜੀ। ਫਰਟੇਰਾ ਆ ਜਾਂਦੀ ਹੈ, 4 ਕਿਲੋ ਫਰਟੇਰਾ ਵਰਤ ਸਕਦੇ ਹਾਂ ਪ੍ਰਤੀ ਏਕੜ ਦੇ ਹਿਸਾਬ ਨਾਲ 10 ਕਿਲੋ ਪਦਾਨ ਜਾਂ 6 ਕਿਲੋ ਆਪਾਂ ਫਿਪਰੋਨਿਲ ਦੀ ਵਰਤੋਂ ਕਰਕੇ ਇਹਦੀ ਰੋਕਥਾਮ ਕਰ ਸਕਦੇ ਹੁੰਦੇ ਹਾਂ ਜੀ।
ਹੂੰ ਜੀ।
ਅਤੇ ਜੇ ਆਪਣੇ ਆਪਾਂ ਜਿਹੜੀ ਪੱਤਾ ਲਪੇਟ ਵਿੱਚ ਇੱਕ ਖਾਸ ਤੌਰ 'ਤੇ ਰੈਕਮੈਂਡੇਸ਼ਨ ਦਿੱਤੀ ਗਈ ਹੈ ਵੀ ਆਪਾਂ ਇੱਕ ਰੱਸੀ ਫੇਰ ਕੇ ਵੀ, ਤੁਸੀਂ ਦੇਖਿਆ ਹੋਊਗਾ ਕਿਸਾਨ ਵੀਰੋ ਕਿ ਜਦੋਂ ਬਾਰਿਸ਼ ਆਉਂਦੀ ਹੈ ਕੁਦਰਤੀ ਤੌਰ 'ਤੇ ਕੰਟਰੋਲ ਹੋ ਜਾਂਦੀ ਹੈ।
ਹੂੰ
ਜਿੱਥੇ ਇਹਦਾ ਹਮਲਾ ਜ਼ਿਆਦਾ ਹੋ ਰਿਹਾ, ਆਪਾਂ ਸ਼ੁਰੂਆਤੀ ਸਮੇਂ ਵਿੱਚ ਇੱਕ 20 ਤੋਂ 30 ਮੀਟਰ ਲੰਬੀ ਨਾਰੀਅਲ ਜਾਂ ਮੁੰਜ ਦੀ ਰੱਸੀ ਆਪਾਂ ਖੇਤ ਵਿੱਚ ਫੇਰ ਸਕਦੇ ਹਾਂ ਉੱਤੇ।
ਹੂੰ ਜੀ।
ਪਰ ਇੱਕ ਖਾਸ ਖਿਆਲ ਰੱਖਣਾ ਵੀ ਖੇਤ ਵਿੱਚ ਪਾਣੀ ਖੜ੍ਹਾ ਹੋਣਾ ਚਾਹੀਦਾ, ਤਾਂ ਇਹ ਕੁਦਰਤੀ ਤੌਰ 'ਤੇ ਜਿਹੜੀ ਪੱਤਾ ਲਪੇਟ ਪਾਣੀ ਵਿੱਚ ਗਿਰ ਕੇ ਇਹ ਜਿਹੜੀ ਹੈ ਉਹ ਮਰ ਜਾਂਦੀ ਹੈ।
ਹੂੰ ਹੂੰ
ਇਸ ਤਰੀਕੇ ਨਾਲ ਵੀ ਆਪਾਂ ਉਹ 'ਤੇ ਰੋਕਥਾਮ ਕਰ ਸਕਦੇ ਹਾਂ। ਪਰ ਇਹ ਜਦੋਂ ਇੱਕ ਵਾਰੀ ਫਲਾਵਰਿੰਗ ਹੋ ਗਈ, ਫੁੱਲ ਉਹਨੇ ਮੁੰਜਰਾਂ ਚੱਕ ਲਈਆਂ, ਫਿਰ ਆਪਾਂ ਇਸ ਦਾ ਇਸਤੇਮਾਲ ਨਹੀਂ ਕਰਨਾ ਜੀ।
ਹੂੰ
ਉਸ ਤੋਂ ਬਾਅਦ ਹੀ ਆਪਾਂ ਫਿਰ ਇਹ ਜਿਹੜਾ ਫਿਰ ਆਪਾਂ ਕੀਟਨਾਸ਼ਕ ਦਾ ਜਿਹੜੀ ਹੈ ਵਰਤੋਂ ਕਰ ਸਕਦੇ ਹੁੰਦੇ ਹਾਂ
ਜੀ। ਜੀ। ਤੇ ਡਾਕਟਰ ਸਾਹਿਬ, ਇੱਕ ਕਿਸਾਨ ਵੀਰਾਂ ਦੇ ਮਨ ਦੇ ਵਿੱਚ ਇਹ ਵੀ ਸਵਾਲ ਹੁੰਦਾ ਅਕਸਰ ਕਿ ਜਦੋਂ ਆਪਾਂ ਸਪਰੇਅ ਕਰਨੀ ਹੈ ਕਿਸੇ ਵੀ ਕੀਟਨਾਸ਼ਕ ਦੀ, ਤਾਂ ਉਸ ਵੇਲੇ ਪਾਣੀ ਲਾਉਣਾ ਹੈ ਝੋਨੇ ਨੂੰ ਜਾਂ ਪਾਣੀ ਘੱਟ ਰੱਖਣਾ ਹੈ, ਇਹ ਬੜਾ ਇੱਕ ਮਨ ਦੇ ਵਿੱਚ ਉਹਨਾਂ ਦੇ ਸ਼ਸ਼ੋਪੰਜੀ ਬਣੀ ਰਹਿੰਦੀ ਹੈ। ਤੇ ਇਸ ਤੋਂ ਇਲਾਵਾ ਇੱਕ ਇਹ ਵੀ ਹੁੰਦਾ ਹੈ ਕਿ ਸਪਰੇਅ ਕੀਤੀ ਤਾਂ ਬਾਰਿਸ਼ ਆ ਗਈ ਜਾਂ ਫਿਰ ਕੋਈ ਹੋਰ ਤਰੇਲ ਵਗੈਰਾ ਪੈ ਗਈ, ਉਹਦਾ ਕਿੰਨਾ ਕੁ ਨੁਕਸਾਨ ਹੁੰਦਾ ਹੈ ਜੀ?
ਜੀ। ਦੇਖੋ, ਜ਼ਿਆਦਾਤਰ ਜਿਹੜੀਆਂ ਹੁਣ ਦਵਾਈਆਂ ਆ ਰਹੀਆਂ ਨੇ ਜੀ, ਇਹਨਾਂ ਵਿੱਚ ਰੇਨ ਫਾਸਟਨੈਸ ਹੈ ਵੀ ਜੇ 3 ਤੋਂ 4 ਘੰਟੇ ਆਪਣਾ ਬਿਨਾਂ ਮੀਂਹ ਤੋਂ ਸਮਾਂ ਲੰਘ ਗਿਆ ਤਾਂ ਇਹ ਦਵਾਈਆਂ ਪੇਡੇ ਵਿੱਚ ਰਚ ਜਾਂਦੀਆਂ ਨੇ, ਤਾਂ ਕਰਕੇ ਕੋਈ ਖਾਸ ਫਰਕ ਨਹੀਂ ਪੈਂਦਾ।
ਹੂੰ ਹੂੰ ਜੀ।
ਇਸ ਲਈ ਹੀ ਆਪਾਂ ਇਸ ਤੋਂ ਵੀ ਅਸਰ ਆਪਣਾ ਜ਼ਿਆਦਾ ਹੋਵੇ ਤਾਂ ਹੀ ਆਪਾਂ ਸਟਿੱਕਰ ਸਪਰੈਡਰ ਆਪਾਂ ਵਰਤਣ ਲੱਗ ਪਏ ਹਾਂ, ਤਾਂ ਕਿ ਜਿਹੜੀ ਇਹ ਦਵਾਈ ਉੱਥੇ ਪਈ ਰਹੇ ਅਤੇ ਬਾਰਿਸ਼ਾਂ ਨਾਲ ਧੁਲੇ ਨਾ।
ਹੂੰ ਹੂੰ
ਉਸ ਲਈ ਵੀ ਆਪਾਂ ਜੇ ਇਹ ਬਹੁਤਾ ਮੀਂਹ ਪੈ ਜਾਂਦਾ ਹੈ ਤਾਂ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਦਵਾਈਆਂ ਨੇ ਸਿਸਟੈਮਿਕ ਆਉਣ ਲੱਗ ਜਾਂਦੀਆਂ ਨੇ, ਪੂਰੇ ਪੇਡੇ ਵਿੱਚ ਰਚ ਜਾਂਦੀਆਂ ਨੇ ਅਤੇ ਜਿੱਥੇ ਵੀ ਉਹ ਕੀੜੇ ਦਾ ਹਮਲਾ ਹੁੰਦਾ ਉਹ ਕੁਦਰਤੀ ਤੌਰ 'ਤੇ ਜੇ ਉਹ ਖਾਂਦਾ ਹੈ ਜਾਂ ਰਸ ਚੂਸਦਾ ਹੈ, ਉਹਦੇ ਨਾਲ ਉਹਦਾ ਕੰਟਰੋਲ ਹੋ ਜਾਂਦਾ ਹੁੰਦਾ ਜੀ।
ਹੂੰ ਹੂੰ ਜੀ।
ਅਤੇ ਕਈ ਵਾਰੀ ਆਪਾਂ ਦੇਖਦੇ ਹਾਂ ਜੀ ਵੀ ਆਪਾਂ ਸਪਰੇਅ ਕੀਤੀ ਸੀ ਪਰ ਕੰਟਰੋਲ ਨਹੀਂ ਹੋਇਆ।
ਹੂੰ
ਜਿਹੜੀਆਂ ਖਾਸ ਤੌਰ 'ਤੇ ਤੇਲੇ ਵਿੱਚ ਆਪਾਂ ਸਪਰੇਆਂ ਕਰਦੇ ਹਾਂ, ਚਾਹੇ ਉਹ ਪੈਕਸੋਲੋਨ ਹੈ, ਓਸ਼ੀਨ ਹੈ, ਇਹ ਕੁਦਰਤੀ ਤੌਰ 'ਤੇ ਜਦੋਂ ਉਹ ਕੀੜੇ ਰਸ ਚੂਸਣ ਲੱਗਦੇ ਨੇ ਤਾਂ ਉਹ ਆਪਣਾ ਖਾਣਾ ਬੰਦ ਕਰ ਦਿੰਦੇ ਨੇ।
ਹੂੰ
ਕਈ ਵਾਰੀ ਆਪਾਂ ਦੇਖਦੇ ਹਾਂ ਵੀ ਖੇਤ 'ਚ ਜੀ ਟਿੱਡੇ ਦਿਖਾਈ ਦੇ ਰਹੇ ਨੇ, ਉਹਨੇ ਅਸਰ ਤਾਂ ਕਰ ਦਿੱਤਾ ਹੁੰਦਾ, ਉਹਨੇ ਆਪਣੀ ਫੀਡਿੰਗ ਰੋਕ ਦਿੰਦੀ ਹੈ ਜੀ।
ਹੂੰ ਜੀ। ਹੂੰ
ਅਤੇ ਕਈ ਵਾਰੀ ਉਹਦੇ ਵਿੱਚ ਆਪਾਂ ਦੇਖਦੇ ਹਾਂ ਵੀ ਉਹ ਫੀਡਿੰਗ ਰੁਕਣ ਕਰਕੇ ਉਹ ਕੁਦਰਤੀ ਤੌਰ 'ਤੇ ਹਫ਼ਤੇ 10 ਦਿਨ ਬਾਅਦ ਆਪਣੇ ਆਪ ਹੀ ਮਰ ਜਾਂਦਾ।
ਜੀ। ਜੀ।
ਆਪਾਂ ਦੇਖਦੇ ਹਾਂ ਜੀ ਵੀ ਕੱਲ੍ਹ ਸਪਰੇਅ ਕਰੀ ਸੀ ਵੀ ਕੀੜਾ ਦਿਖਾਈ ਦੇ ਰਿਹਾ ਹੈ।
ਹੂੰ ਜੀ।
ਇਸ ਲਈ ਆਪਾਂ ਨੂੰ ਘਬਰਾਉਣਾ ਨਹੀਂ ਚਾਹੀਦਾ, ਉਹਦੇ ਕੰਟਰੋਲ ਲਈ ਵੇਟ ਕਰਨਾ ਚਾਹੀਦਾ ਹੈ।
ਜੀ ਬਿਲਕੁਲ ਡਾਕਟਰ ਸਾਹਿਬ, ਤੁਸੀਂ ਕਿਸਾਨ ਵੀਰਾਂ ਨੂੰ ਬਹੁਤ ਲਾਹੇਵੰਦ ਜਾਣਕਾਰੀ ਦਿੱਤੀ ਹੈ ਕਿ ਝੋਨੇ ਦੀ ਫਸਲ ਦੇ ਵਿੱਚ ਸੰਯੁਕਤ ਕੀਟ ਪ੍ਰਬੰਧਨ ਕਿਵੇਂ ਕੀਤਾ ਜਾ ਸਕਦਾ ਹੈ, ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
Thank you sir.
ਸੋ ਇਹ ਸਨ ਸਾਡੇ ਨਾਲ ਡਾਕਟਰ ਜਸਪ੍ਰੀਤ ਸਿੰਘ, ਖੇਤੀਬਾੜੀ ਵਿਕਾਸ ਅਫਸਰ ਨੇ, ਤੇ ਇਹਨਾਂ ਨੇ ਕਿਸਾਨ ਵੀਰੋ ਤੁਹਾਨੂੰ ਜਾਣਕਾਰੀ ਦੇ ਦਿੱਤੀ ਹੈ ਕਿ ਕਿਸ ਤਰ੍ਹਾਂ ਨਾਲ ਤੁਸੀਂ ਝੋਨੇ ਦੀ ਫਸਲ ਦੇ ਵਿੱਚ ਕੀਟਾਂ ਦਾ ਜਿਹੜਾ ਹੈ ਉਹ ਪ੍ਰਬੰਧਨ ਕਰ ਸਕਦੇ ਹੋ।
ਇਹ ਸੀ ਪ੍ਰੋਗਰਾਮ ਕਿਸਾਨ ਬਾਣੀ।
ਇਸ ਪ੍ਰੋਗਰਾਮ ਦੇ ਪ੍ਰਾਯੋਜਕ ਸਨ ਖੇਤੀ ਤੇ ਕਿਸਾਨ ਭਲਾਈ ਮੰਤਰਾਲਾ, ਭਾਰਤ ਸਰਕਾਰ।